ਲੰਘੇ ਦਿਨੀਂ ਤੁਸੀਂ ਇੰਡੀਅਨ ਮੀਡੀਆ ਤੇ ਵੀ ਇਹ ਕਾਫੀ ਜ਼ਿਆਦਾ ਰਿਪੋਰਟਾਂ ਵੇਖੀਆਂ ਹੋਣੀਆਂ ਕਿ ਜੀ ਇੰਡੀਆ ਦਾ ਨਾਮ ਯੂਕੇ ਦੀ ਇੱਕ ਪਾਰਲੀਮੈਂਟਰੀ ਕਮੇਟੀ ਦੇ ਵੱਲੋਂ ਲਿਆ ਗਿਆ, ਦਮਨਕਾਰੀਆਂ ਮੁਲਕਾਂ ਦੇ ਵਿੱਚ ਇੰਡੀਆ ਦਾ ਨਾਮ ਲਿਆ ਗਿਆ। ਇਹ ਬੜੀ ਗੱਲ ਚੱਲੀ ਕਿ ਜੀ ਬ੍ਰਿਟੇਨ ਖਾਲਿਸਤਾਨੀਆਂ ਦੇ ਨਾਲ ਖੜ੍ਹ ਗਿਆ, Khalistan ਦੇ ਸਮਰਥਨ ਦੇ ਵਿੱਚ ਯੂਕੇ ਆ ਗਿਆ। ਸੋ ਇਸ ਸਾਰੀ ਖਬਰ ਦਾ ਕੱਚ ਸੱਚ ਕੀ ਆ, ਉਹਦੇ ਤੇ ਆਪਾਂ ਅੱਜ ਗੱਲ ਕਰਦੇ ਹਾਂ ਕਿ ਸੱਚੀਓਂ ਯੂਕੇ ਨੇ ਜਿਹੜਾ ਖਾਲਿਸਤਾਨੀ ਧਿਰਾਂ ਦੇ ਲੋਕ ਨੇ ਸਾਡੇ ਇੱਥੇ, ਕਿ ਯੂਕੇ ਵਾਲੇ ਸੱਚੀ ਉਹਨਾਂ ਦੇ ਨਾਲ ਆ ਕੇ ਖੜ੍ਹ ਗਏ ਨੇ। ਇਹ ਜਿਹੜੀ ਪਾਰਲੀਮੈਂਟਰੀ ਕਮੇਟੀ ਦੀ report ਇਹਦੀ ਗੱਲ ਕੀਤੀ ਜਾ ਰਹੀ ਹੈ, ਇਸ report ਦੀ, ਅਸਲ ਦੇ ਵਿੱਚ ਇਹ report ਹੈ ਕੀ ਤੇ ਕੀ ਇੰਡੀਆ ਦੇ ਬਾਰੇ ਕੁਝ ਕਹਿੰਦੀ ਵੀ ਆ ਕਿ ਨਹੀਂ ਕਹਿੰਦੀ, ਜਾਂ ਕੀ ਕਹਿੰਦੀ ਆ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਜੇਕਰ ਆਪਾਂ ਵੇਖੀਏ ਕਿ report ਹੈਗੀ ਕੀ ਆ। ਅੱਛਾ, ਇਹ report ਜੀ, ਇਹ 30 ਜੁਲਾਈ 2025 ਨੂੰ ਇਹ ਇੱਕ report ਸਾਹਮਣੇ ਆਉਂਦੀ ਆ ਤੇ ਇਹਦੇ ਵਿੱਚ 12 ਮੁਲਕ ਨੇ। ਇਹ report ਹੈਗੀ ਆ ਜੀ ਟਰਾਂਸਨੈਸ਼ਨਲ ਰਿਪਰੈਸ਼ਨ, ਠੀਕ ਹੈ ਜੀ। ਸੋ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਤੁਸੀਂ ਕਹਿ ਲਓ ਕਿ ਵੀ ਉਹ ਮੁਲਕ ਜਿਹੜੇ ਦੂਸਰੇ ਮੁਲਕਾਂ ਦੇ ਵਿੱਚ ਜਾ ਕੇ ਆਪਣੇ ਸ਼ਹਿਰੀਆਂ ਦੇ ਉੱਤੇ ਕੋਈ ਦਮਨਕਾਰੀਆਂ ਨੀਤੀਆਂ ਅਪਣਾਉਂਦੇ ਨੇ। ਵੀ ਕਹਿ ਲਓ ਕਿ ਵੀ ਜਿੱਦਾਂ ਇਹਦੇ ਵਿੱਚ, ਇਸ report ਦੇ ਵਿੱਚ ਜਿਹੜੇ 12 ਮੁਲਕ ਨੇ ਨਾ, ਉਹਨਾਂ ਦੇ ਵਿੱਚ ਚਾਈਨਾ ਦਾ ਵੀ ਨਾਮ ਆ। ਸੋ ਐਗਜ਼ਾਮਪਲ ਦੇ ਤੌਰ ਤੇ ਕਹਿ ਲਓ ਕਿ ਜਿਹੜੇ ਵੀ ਚਾਈਨਾ ਵਾਲੇ ਆ, ਉਹ ਜਿਹੜੇ ਕੋਈ ਚਾਈਨੀਜ਼ ਨਾਗਰਿਕ ਯੂਕੇ ਦੇ ਵਿੱਚ ਰਹਿੰਦਾ ਤੇ ਚਾਈਨਾ ਦੀ ਜਿਹੜੀ ਸਰਕਾਰ ਆ, ਸੋ ਚਾਈਨਾ ਵਾਲੇ ਆਪਣੇ ਨਾਗਰਿਕ ਦੇ ਉੱਤੇ, ਯੂਕੇ ਦੇ ਵਿੱਚ ਰਹਿੰਦੇ ਹੋਏ ਆਪਣੇ ਨਾਗਰਿਕ ਦੇ ਉੱਤੇ ਕੋਈ ਦਬਾਅ ਪਾਉਂਦੇ ਨੇ, ਕੋਈ ਜਿਹੜਾ ਉਹਦੇ ਤੇ ਕੋਈ ਦਮਨਕਾਰੀਆਂ ਨੀਤੀਆਂ ਦਾ ਜਿਹੜਾ ਯੂਜ਼ ਕਰਦੇ ਨੇ। ਜਿੱਦਾਂ ਅਕਸਰ ਆਪਣੇ ਜਿਹੜਾ ਸਿੱਖ ਜਿਹੜਾ ਇਹ ਗੱਲ ਕਹਿੰਦੇ ਨੇ ਕਿ ਭਾਰਤ ਜਿਹੜਾ ਉਹ ਸਾਡੇ ਉੱਤੇ, ਚਾਹੇ ਯੂਕੇ ਦੇ ਵਿੱਚ ਹੈ, ਚਾਹੇ ਕੈਨੇਡਾ ਦੇ ਵਿੱਚ ਹੈ, ਚਾਹੇ ਅਮਰੀਕਾ ਦੇ ਵਿੱਚ ਹੈ, ਕਿ ਸਾਡੇ ਉੱਤੇ ਜਿਹੜਾ ਉਹ ਦਮਨਕਾਰੀਆਂ ਨੀਤੀਆਂ ਦੀ ਵਰਤੋਂ ਕਰਦਾ, ਸਾਡੇ ਉੱਤੇ ਦਬਾਅ ਪਾਇਆ ਜਾਂਦਾ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਦੇ ਨਾਲ। ਸੋ ਉਹਨੂੰ ਟਰਾਂਸਨੈਸ਼ਨਲ ਜਿਹੜਾ ਰਿਪਰੈਸ਼ਨ ਕਿਹਾ ਜਾਂਦਾ। ਸੋ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਾਬਤ ਇਹ ਜਿਹੜੀ report ਆਈ ਆ 30 ਜੁਲਾਈ 2025 ਨੂੰ, ਇਹਦੇ ਵਿੱਚ 12 ਮੁਲਕਾਂ ਦਾ ਨਾਮ ਆ ਜੀ। ਇਹਦੇ ਵਿੱਚ Bahrain, China, Egypt, Eritrea, India, Iran, Pakistan, Russia, Rwanda, Saudi Arabia, Turkey ਤੇ ਯੂਨਾਈਟਿਡ ਅਰਬ ਐਮੀਰੇਟਸ, UAE। ਤੇ ਇਹਨਾਂ ਦੇ ਵਿੱਚੋਂ ਚਾਈਨਾ, ਰਸ਼ੀਆ, ਈਰਾਨ ਜਿਹੜੇ ਆ, ਇਹ ਤਿੰਨ ਇਦਾਂ ਦੇ ਮੁਲਕ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ, ਜਿਨ੍ਹਾਂ ਦੇ ਬਾਬਤ ਜ਼ਿਕਰ ਕੀਤਾ ਗਿਆ, ਜਿਹੜੇ ਮੋਸਟ ਫਲੈਗਰੈਂਟ ਇਹ ਕੰਟਰੀਜ਼ ਨੇ, ਚਾਈਨਾ, ਰਸ਼ੀਆ ਤੇ ਈਰਾਨ, ਇਹ ਤਿੰਨ ਕੰਟਰੀਜ਼ ਨੇ। ਇੰਡੀਆ ਦਾ ਇਹਦੇ ਵਿੱਚ ਨਾਮ ਉਹ ਨਹੀਂ ਹੈਗਾ। ਹੁਣ ਇਹ ਜਿਹੜੇ ਮੁਲਕ ਹੈ, ਇਹਨਾਂ ਦੇ ਵੱਲੋਂ ਰਿਪਰੈਸ਼ਨ ਕੀ ਕੀਤਾ ਜਾਂਦਾ? ਇਹਨਾਂ ਦੇ ਵੱਲੋਂ ਇੱਕ ਤਾਂ ਜਿਹੜੇ ਸਰਵੇਲੈਂਸ ਕੀਤੀ ਜਾਂਦੀ ਆ ਵੀ ਜਿਹੜੇ ਇਹਨਾਂ ਦੇ ਨਾਗਰਿਕ ਇੱਥੇ ਯੂਕੇ ਦੇ ਵਿੱਚ ਵੱਸਦੇ ਨੇ ਇਹਨਾਂ ਮੁਲਕਾਂ ਦੇ, ਉਹਨਾਂ ਦੇ ਉੱਤੇ ਉਹਨਾਂ ਦੀ ਸਰਵੇਲੈਂਸ ਕੀਤੀ ਜਾਂਦੀ ਆ, ਡਿਜੀਟਲੀ ਉਹਨਾਂ ਨੂੰ ਹਰਾਸ ਕੀਤਾ ਜਾਂਦਾ, ਆਨਲਾਈਨ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਡਰਾਇਆ ਧਮਕਾਇਆ ਜਾਂਦਾ। ਤੇ ਇਹਦੇ ਵਿੱਚ ਜਿਹੜੇ ਆ ਫੋਰਨ ਕੌਂਸੂਲੇਟ ਜਾਂ ਕਹਿ ਲਓ ਕਿ ਸਟੇਟ ਲਿੰਕਡ ਗਰੁੱਪਸ ਆ, ਵੀ ਇਸ ਤਰੀਕੇ ਦੀਆਂ ਜਿਹੜੀਆਂ ਸੰਕੇਤ ਮਿਲਦੇ ਨੇ।
ਸੋ ਇਹਦੇ ਨਾਲ ਨਾਲ ਇੰਟਰਪੋਲ ਦੇ ਜਿਹੜੇ ਰੈੱਡ ਨੋਟਿਸਸ ਆ, ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਆਪਣੇ ਜਿਹੜੇ ਸਿਆਸੀ ਮੁਖਾਲਫ ਨੇ ਉਹਨਾਂ ਨੂੰ ਡਰਾਉਣ ਧਮਕਾਉਣ ਦੇ ਲਈ, ਵੀ ਜਿੱਦਾਂ ਪਾਕਿਸਤਾਨ ਦਾ ਵੀ ਇਸ 12 ਕੰਟਰੀਆਂ ਦੇ ਵਿੱਚ ਨਾਮ ਆ ਤੇ ਉਹਨਾਂ ਦੇ ਵਿੱਚੋਂ ਕਹਿ ਲਓ ਕਿ ਪਾਕਿਸਤਾਨ ਦੀ ਸਟੇਟ ਦੇ ਵੱਲੋਂ ਜਾਂ ਐਗਜ਼ਾਮਪਲ ਦੇ ਤੌਰ ਤੇ ਮੈਂ ਕਹਿ ਰਿਹਾ ਵੀ ਉਹਨਾਂ ਦੇ ਵੱਲੋਂ ਆਪਣੇ ਕਿਸੇ ਪੋਲੀਟੀਕਲ ਓਪੋਨੈਂਟ ਨੂੰ ਡਰਾਉਣ ਧਮਕਾਉਣ ਦੇ ਲਈ ਰੈੱਡ ਨੋਟਿਸਸ ਦੀ ਵਰਤੋਂ ਕੀਤੀ ਜਾਵੇ ਨਾ। ਤੇ ਇਸੇ ਤਰੀਕੇ ਨਾਲ strategic lawsuit against public participation, slaps to silence critics, ਕਿ ਵੀ ਜਿਹੜਾ ਕਾਨੂੰਨੀ ਤੌਰ ਤੇ ਵੀ ਉਹਨਾਂ ਨੂੰ ਪਬਲਿਕਲੀ ਵੀ ਜਨਤਕ ਤੌਰ ਤੇ ਆ ਕੇ ਉਹ ਨਾ ਬੋਲਣ, ਉਹਨਾਂ ਨੂੰ ਕਾਨੂੰਨਨ ਤੌਰ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਰੋਕਿਆ ਜਾਵੇ। ਤੇ ਪ੍ਰੋਕਸੀ ਪਨਿਸ਼ਮੈਂਟ ਇਹਦੇ ਵਿੱਚ ਜਿਹੜੀ ਜ਼ਿਕਰ ਆਈ ਆ, ਇਹ ਵੀ ਜਿੱਦਾਂ ਕਹਿ ਲਓ ਕਿ ਜਿਹੜੇ ਉਹਨਾਂ ਦੇ ਮੁਲਕ ਦੇ ਵਿੱਚ ਵੀ ਇੰਡੀਆ ਦੇ ਵਿੱਚ ਕੋਈ ਉੱਥੇ ਤੁਹਾਡਾ ਪਰਿਵਾਰ ਰਹਿੰਦਾ, ਉਹਦੇ ਉੱਤੇ ਕੋਈ ਧੱਕਾ ਕੀਤਾ ਜਾਣਾ, ਉਹਦੇ ਤੇ ਕੋਈ ਦਬਾਅ ਪਾਇਆ ਜਾਣਾ। ਇਹ ਤਿੰਨ ਚਾਰ ਗੱਲਾਂ ਜਿਹੜੀਆਂ ਇਸ report ਦੇ ਵਿੱਚ ਆਈਆਂ। ਸੋ ਇਹਦੇ ਚੱਲਦਿਆਂ ਕਿਹਾ ਗਿਆ ਜਿਹੜਾ MI5 ਇੱਥੇ ਸਾਡੀ ਯੂਕੇ ਦੀ ਜਿਹੜੀ ਇੰਟਰਨਲ ਏਜੰਸੀ ਆ, ਜਿਹੜੀ ਥ੍ਰੈਟ ਐਨਾਲਿਸਿਸ ਜਾਂ ਜੋ ਵੀ ਇੱਥੇ ਦਾ ਸੁਰੱਖਿਆ ਦੀ ਦੇਖ ਰੇਖ ਕਰਦੀ ਆ, ਉਹਦਾ ਜਿਹੜਾ ਇਨਵੈਸਟੀਗੇਸ਼ਨ ਆ ਉਹਦੇ ਵਿੱਚ 2022 ਦੇ ਨਾਲੋਂ ਹੁਣ 48% ਵਾਧਾ ਹੋਇਆ, ਵੀ ਮਤਲਬ ਇਹਨਾਂ ਇਸ ਤਰੀਕੇ ਦੇ ਕੇਸਾਂ ਨੂੰ MI5 ਨੂੰ ਜਿਹੜੀ ਇਨਵੈਸਟੀਗੇਸ਼ਨ ਕਰਨੀ ਪਈ ਆ, ਉਹਦੇ ਵਿੱਚ 48% ਵਾਧਾ ਹੋਇਆ ਪਿਛਲੇ 3 ਕੁ ਸਾਲਾਂ ਦੇ ਵਿੱਚ। And more than 20 life threatening incidents linked to Iran alone since 2022। ਜਿਵੇਂ ਮੈਂ ਕਿਹਾ ਕਿ ਇਹਦੇ ਵਿੱਚ ਈਰਾਨ, ਰਸ਼ੀਆ ਤੇ ਚਾਈਨਾ ਦੀ ਜ਼ਿਆਦਾ ਗੱਲ ਹੋਈ ਆ। ਸੋ ਈਰਾਨ ਦੇ ਨਾਲ ਹੀ ਸੰਬੰਧਿਤ ਨੀਅਰਲੀ 20 ਇਦਾਂ ਦੇ ਇਨਸੀਡੈਂਟ ਸੀਗੇ ਜਿਹੜੇ ਕਿਸੇ ਦੀ ਜ਼ਿੰਦਗੀ ਨੂੰ ਖਤਰਾ ਹੋ ਸਕਦਾ ਸੀਗਾ। ਸੋ ਇਹਨਾਂ ਨੇ ਜਿਹੜੀ ਰੈਕਮੈਂਡੇਸ਼ਨ ਕੀਤੀਆਂ ਇਸ ਕਮੇਟੀ ਨੇ, ਉਹਨਾਂ ਨੇ ਇੱਕ ਤਾਂ ਜਿਹੜਾ ਚਾਈਨਾ ਆ ਉਹਨੂੰ ਫੋਰਨ ਇਨਫਲੂਐਂਸ ਰਜਿਸਟ੍ਰੇਸ਼ਨ ਸਕੀਮ ਹੈ ਜਿਹੜੀ ਇੱਥੇ, ਉਹਦੇ ਵਿੱਚ ਜਿਹੜਾ ਉੱਤੇ ਲਿਆਉਣ ਦੀ ਗੱਲ ਕੀਤੀ ਆ। ਇਸੇ ਤਰੀਕੇ ਨਾਲ ਇੱਕ ਨੈਸ਼ਨਲ TNR reporting hotline ਦੀ ਜਿਹੜੀ ਐਸਟੈਬਲਿਸ਼ ਕਰਨ ਦੀ ਗੱਲ ਕੀਤੀ ਆ, ਜਿਹਦੇ ਵਿੱਚ ਕੋਈ ਖਾਸ ਜਿਹੜੇ ਸਪੈਸ਼ਲਾਈਜ਼ਡ ਪਰਸਨਲ ਸਟਾਫ ਦੇ ਹੋਣ। ਇਸੇ ਤਰੀਕੇ ਨਾਲ ਜਿਹੜਾ ਪੁਲਿਸ ਟ੍ਰੇਨਿੰਗ ਆ ਅਕ੍ਰੋਸ ਦਾ ਯੂਕੇ, ਉਹਦੇ ਵਿੱਚ ਜਿਹੜਾ ਉਹਨਾਂ ਨੂੰ ਦੱਸਿਆ ਜਾਵੇ ਕਿ TNR cases, ਇਹ ਜਿਹੜੇ ਟਰਾਂਸਨੈਸ਼ਨਲ ਰਿਪਰੈਸ਼ਨ ਹੈ, ਵੀ ਇਹਨਾਂ ਦੇ ਕੇਸਸ ਜਿਹੜੇ ਆ ਵੀ ਉਹਨਾਂ ਨੂੰ ਕਿੱਦਾਂ ਤੁਸੀਂ ਡੀਲ ਕਰਨਾ। ਨਾਲ ਦੀ ਨਾਲ ਜਿਹੜਾ ਡਿਪਲੋਮੈਟਿਕ ਕਨਸੀਕੁਐਂਸਸ ਆ, ਵੀ ਜੇ ਕੋਈ ਵੀ ਮੁਲਕ ਇਸ ਤਰੀਕੇ ਦੀ ਗੱਲ ਕਰਦਾ ਵੀ ਯੂਕੇ ਦੇ ਵਿੱਚ ਆ ਕੇ ਕੋਈ ਬਾਹਰਲਾ ਮੁਲਕ ਦਖਲਅੰਦਾਜ਼ੀ ਯੂਕੇ ਦੇ ਸ਼ਹਿਰੀਆਂ ਦੇ ਨਾਲ ਕਰਦਾ, ਵੀ ਉਹਦੇ ਉੱਤੇ ਡਿਪਲੋਮੈਟਿਕ ਪ੍ਰੈਸ਼ਰ ਕੀ ਪੈ ਸਕਦਾ, ਸੈਂਕਸ਼ਨਸ ਲੱਗ ਸਕਦੀਆਂ ਜਾਂ ਉਹਨਾਂ ਦੇ ਡਿਪਲੋਮੈਟਸ ਨੂੰ ਕੱਢਿਆ ਜਾ ਸਕਦਾ, ਵੀ ਇਸ ਤਰੀਕੇ ਦੀ ਜਿਹੜੀ ਆ ਗੱਲ ਆ ਉਹ ਵੀ ਇਸ ਜਿਹੜਾ ਇਹਨਾਂ ਨੇ ਸਿਫਾਰਸ਼ਾਂ ਦੇ ਵਿੱਚ ਲੈ ਕੇ ਆਂਦੀ ਆ। ਇੰਟਰਪੋਲ ਦੇ ਅੰਦਰ ਜਿਹੜੇ ਰਿਫਾਰਮ ਹੋਣੇ ਚਾਹੀਦੇ ਆ, ਇਹ ਇਹਨਾਂ ਨੇ ਆਪਣੀ ਸਿਫਾਰਸ਼ਾਂ ਦੇ ਵਿੱਚ ਲੈ ਕੇ ਆਂਦੀ। ਤੇ ਇਸੇ ਤਰੀਕੇ ਨਾਲ ਜਿਹੜਾ ਬਈ ਕਾਨੂੰਨਨ ਤੌਰ ਤੇ ਜਿਹੜਾ ਕਹਿ ਲਓ ਕਿ ਇਸਤੇਮਾਲ ਕੀਤਾ ਜਾਂਦਾ ਕਾਨੂੰਨ ਨੂੰ ਲੋਕਾਂ ਨੂੰ ਚੁੱਪ ਕਰਾਉਣ ਦੇ ਲਈ, ਉਹਦੇ ਵਿੱਚ ਬਿਹਤਰੀ ਕਿੱਦਾਂ ਹੋ ਸਕਦੀ ਹੈ। ਸੋ ਇਹਨਾਂ ਦੀਆਂ ਪੰਜ ਸੱਤ ਜਿਹੜੀਆਂ ਸਿਫਾਰਸ਼ਾਂ ਨੇ। ਹੁਣ ਜਿਵੇਂ ਮੈਂ ਕਿਹਾ ਕਿ ਵੀ ਆਪਾਂ ਮੋਸਟਲੀ ਇੰਡੀਆ ਦੀ ਗੱਲ ਕਰਦੇ ਹਾਂ ਕਿਉਂਕਿ ਇੰਡੀਆ ਦਾ ਜਿਹੜਾ ਜ਼ਿਆਦਾ ਗੱਲ ਆਈ ਆ। ਸੋ ਜੇਕਰ ਆਪਾਂ ਦੇਖੀਏ ਬਈ ਜਿਹੜਾ ਇੰਡੀਆ ਨੂੰ ਇਸ ਬੇਸਿਕਲੀ ਜੀ ਇਹ ਜਿਹੜੀ ਪਾਰਲੀਮੈਂਟਰੀ ਕਮੇਟੀ ਆ ਨਾ, ਇਹਦੇ ਵਿੱਚ ਇੰਡੀਆ ਦੇ ਬਾਬਤ ਕੁਝ ਇਦਾਂ ਦੀ ਚੀਜ਼ ਨਹੀਂ ਮਿਲੀ ਹੈਗੀ। ਇੰਡੀਆ ਦਾ ਨਾਮ ਇਹਨਾਂ 12 ਮੁਲਕਾਂ ਦੇ ਵਿੱਚ ਕਿਉਂ ਆਇਆ, ਉਹਦੀ ਸਿੰਪਲ ਵਜ੍ਹਾ ਇਹ ਆ ਕਿ ਇੰਡੀਆ ਜਿਹੜੇ ਆਪਣੇ ਸਿੱਖ ਗਰੁੱਪਸ ਨੇ ਕੁਝ, ਓਬਵੀਅਸਲੀ ਸਿੱਖਾਂ ਦਾ ਸਬੰਧ ਸਿੱਧਾ, ਜੇਕਰ ਤੁਸੀਂ ਐਜ਼ ਅ ਮੁਲਕ ਦੇਖੋਗੇ, ਪਿੱਛੇ ਜਾ ਕੇ ਇੰਡੀਆ ਦੇ ਨਾਲ ਲੱਗਦਾ। ਸੋ ਇਹ ਜਿਹੜੇ ਕੁਝ ਸਾਡੇ ਸਿੱਖ ਗਰੁੱਪ ਨੇ ਨਾ, ਜਿਹੜੇ ਕੁਝ ਕੁ ਨਾਮ ਆਏ ਨੇ, ਮੋਸਟਲੀ ਇਹਨਾਂ ਦੇ ਵਿੱਚੋਂ ਜ਼ਿਆਦਾ ਜਿਹੜੇ ਇਹ ਹੈਗੇ ਨੇ ਪ੍ਰੋ Khalistan ਗਰੁੱਪਸ, ਜਿੱਦਾਂ ਕਿ ਸਿੱਖਸ ਫਾਰ ਜਸਟਿਸ ਨੇ, ਇਹ ਤਾਂ ਆਪਾਂ ਨੂੰ ਪਤਾ ਹੀ ਆ Pannu ਸਾਹਿਬ ਵਾਲੀ, ਸਿੱਖ ਫੈਡਰੇਸ਼ਨ ਯੂਕੇ ਆ, Dal ਖਾਲਸਾ ਯੂਕੇ ਆ ਤੇ ਸਿੱਖ ਪ੍ਰੈਸ ਐਸੋਸੀਏਸ਼ਨ ਆ। ਠੀਕ ਆ ਜੀ, ਇਹਨਾਂ ਨੇ ਜਿਹੜਾ ਕੁਝ ਕੁ ਕਲੇਮ ਕੀਤੇ ਆ, ਇਹਨਾਂ ਨੇ ਇਲਜ਼ਾਮ ਲਾਏ ਆ ਇੰਡੀਆ ਦੇ ਉੱਤੇ। ਅੱਛਾ, ਇਹਨਾਂ ਨੇ ਜਿਹੜੇ ਇਲਜ਼ਾਮ ਲਾਏ ਆ ਕਿ ਇੰਡੀਆ ਦੇ ਵੱਲੋਂ ਇੰਟਰਪੋਲ ਦੇ ਜਿਹੜੇ ਰੈੱਡ ਨੋਟਿਸਸ ਆ, ਉਹਨਾਂ ਦਾ ਮਿਸਯੂਜ਼ ਕੀਤਾ ਜਾਂਦਾ ਐਂਡ ਜਿਹੜੇ ਖਾਲਿਸਤਾਨੀ ਸਿੰਪਥਾਈਜ਼ਰ ਨੇ, ਵੀ ਜਿਹੜੇ Khalistan ਦੇ ਹੱਕ ਦੇ ਵਿੱਚ ਯੂਕੇ ਦੀ ਧਰਤੀ ਦੇ ਉੱਤੇ ਨਿੱਤਰਦੇ ਨੇ, ਵੀ Khalistan ਦੀ ਗੱਲ ਕਰਦੇ ਨੇ, ਵੀ ਉਹਨਾਂ ਦੇ ਖਿਲਾਫ ਜਿਹੜਾ ਉਹਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਯੂਕੇ ਦੇ ਵਿੱਚ। ਸੋ ਪਰ ਜੇਕਰ ਆਪਾਂ ਇਹ ਦੇਖੀਏ ਕਿ ਕਮੇਟੀ ਨੇ ਨਾ ਜਿਹੜਾ, however, the committee did not investigate or verify these claims. They were included as a part of written evidence from civil society groups. ਇਹ ਜਿਹੜੇ ਸਿਵਲ ਸੁਸਾਇਟੀ ਗਰੁੱਪਸ ਨੇ, ਆਬਵੀਅਸਲੀ ਜਿਹੜੇ ਸਿੱਖ ਗਰੁੱਪਸ ਨੇ, ਇਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਇੰਡੀਆ ਦੇ ਉੱਤੇ, ਇਹ ਦਾਅਵੇ ਕੀਤੇ ਗਏ ਨੇ, ਕਲੇਮ ਕੀਤੇ ਗਏ ਨੇ, ਪਰ ਕਮੇਟੀ ਨੇ ਇਦਾਂ ਦੀ ਨਾ ਤਾਂ ਕੋਈ ਜਾਂਚ ਕੀਤੀ ਆ, ਨਾ ਹੀ ਇਦਾਂ ਦਾ ਕਮੇਟੀ ਨੂੰ ਕੁਝ ਵੀ ਕਹਿ ਲਓ ਕਿ ਸਾਹਮਣੇ ਨਿਕਲ ਕੇ ਆਇਆ। ਇਹ ਬੇਸਿਕਲੀ ਇੰਡੀਆ ਦਾ ਨਾਮ ਇਹਦੇ ਵਿੱਚ ਇਸੇ ਕਰਕੇ ਆਇਆ ਕਰਕੇ ਜਿਹੜੇ ਗਰੁੱਪਸ ਨੇ, ਇਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਜਾਂ ਇਲਜ਼ਾਮ ਲਾਏ ਗਏ ਸੀ। ਇੰਡੀਆ ਦੀ ਜੇਕਰ ਗੱਲ ਕਰੀਏ, ਇੰਡੀਆ ਨੇ ਇਹਦੇ ਤੇ ਜਿਹੜਾ ਰਿਸਪੌਂਸ ਬੜਾ ਸਟਰੋਂਗਲੀ ਦਿੱਤਾ। ਇੰਡੀਆ ਨੇ ਇਹ ਗੱਲ ਕਹੀ ਆ ਕਿ ਬਈ ਨਾ ਤਾਂ ਸਾਨੂੰ ਕੋਈ ਵੀ ਡਾਇਰੈਕਟ ਐਵੀਡੈਂਸ ਦਿੱਤਾ ਗਿਆ ਕਮੇਟੀ ਦੇ ਵੱਲੋਂ ਤੇ ਉਹਨਾਂ ਨੇ ਬਿਲਕੁਲ ਡਿਨਾਈ ਕੀਤਾ। ਬੇਸਿਕਲੀ ਜੀ ਇੰਡੀਆ ਨੇ ਜਿਹੜਾ ਉਹਨਾਂ ਨੇ ਜਿਹੜਾ ਇਹਨੂੰ ਸਟਰੋਂਗਲੀ ਰਿਜੈਕਟ ਕੀਤਾ ਇਸ report ਨੂੰ ਤੇ ਨਾਲ ਦੀ ਨਾਲ ਉਹਨਾਂ ਨੇ ਇਹਨੂੰ ਪੋਲੀਟੀਕਲ ਮੋਟੀਵੇਟਡ ਦੱਸਿਆ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਗਰੁੱਪਾਂ ਦੇ ਵੱਲੋਂ ਇੰਡੀਆ ਦੇ ਉੱਤੇ ਇਲਜ਼ਾਮ ਲਾਏ ਗਏ ਨੇ, ਉਹ ਗਰੁੱਪਾਂ ਦੀ ਡਾਕੂਮੈਂਟਡ ਹੋਸਟਿਲਿਟੀ ਆ, ਵੀ ਉਹ ਕਹਿ ਲਓ ਕਿ ਇੱਕ ਤਰੀਕੇ ਨਾਲ ਵੀ ਇਹ ਸਾਰਿਆਂ ਨੂੰ ਪਤਾ ਵੀ ਉਹ ਜਿਹੜੇ ਗਰੁੱਪਸ ਨੇ, ਉਹ ਇੰਡੀਆ ਦੇ ਪ੍ਰਤੀ ਉਹ ਦੁਸ਼ਮਣੀ ਵਾਲਾ ਭਾਵ ਰੱਖਦੇ ਨੇ ਤੇ ਇੰਡੀਆ ਦੇ ਪ੍ਰਤੀ ਕੀ ਉਹ ਜਿਹੜਾ ਇੰਡੀਆ ਨੇ ਵੀ ਜਿੱਦਾਂ ਹੁਣ ਐਸਐਫਜੇ ਦੇ ਉੱਤੇ ਤਾਂ ਪਾਬੰਦੀ ਲਾਈ ਹੋਈ ਆ ਕਈ ਗਰੁੱਪਾਂ ਦੇ ਉੱਤੇ, ਇੰਡੀਆ ਨੇ ਕਈ ਸ਼ਖਸਾਂ ਦੇ ਉੱਤੇ ਪਾਬੰਦੀ ਲਾਈ ਹੋਈ ਆ, ਬਲੈਕ ਲਿਸਟ ਵਗੈਰਾ ਆਪਾਂ ਨੂੰ ਸਭ ਨੂੰ ਪਤਾ। ਕਈ ਜਿਹੜੇ ਫਿਰ ਆਬਵੀਅਸਲੀ ਗਰੁੱਪ ਨੇ ਤੇ ਉਹਨਾਂ ਦਾ ਫਿਰ ਇੰਡੀਆ ਦੇ ਨਾਲ ਕਿਸ ਤਰੀਕੇ ਦੇ ਨਾਲ, ਤਾਂ ਇਸ ਕਰਕੇ ਇੰਡੀਆ ਦਾ ਇਹ ਕਹਿਣਾ ਕਿ ਇਹ ਪੋਲੀਟੀਕਲੀ ਮੋਟੀਵੇਟਡ ਆ ਤੇ ਉਹ ਜਿਹੜੇ ਗਰੁੱਪਸ ਆ, ਉਹ ਵੈਸੇ ਹੀ ਸਾਡੇ ਨਾਲ ਉਹਨਾਂ ਦੀ ਜਿਹੜੀ ਲੜਾਈ ਚੱਲਦੀ ਹੈ ਇੱਕ ਤਰੀਕੇ ਦੀ, ਸੋ ਇਸ ਕਰਕੇ ਉਹਨਾਂ ਨੇ ਸਾਡੇ ਉੱਤੇ ਇਲਜ਼ਾਮ ਲਾਏ ਨੇ। ਅਦਰਵਾਈਜ਼ ਇੰਡੀਆ ਨੇ ਕਿਸੇ ਵੀ ਤਰੀਕੇ ਦੀ ਕੋਈ ਵੀ ਗਲਤ ਕੰਮ ਕਰਨ ਤੋਂ ਵੀ ਇਨਕਾਰ ਕੀਤਾ ਆ। ਅੱਛਾ, ਇਹ ਹੁਣ ਬੇਸਿਕਲੀ ਇਸ report ਦੇ ਵਿੱਚ ਜਿਵੇਂ ਮੈਂ ਕਿਹਾ ਕੋਈ ਖਾਸ ਇਦਾਂ ਦੀ ਗੱਲ ਹੈ ਨਹੀਂ, ਜਿਹੜਾ ਬਾਰ-ਬਾਰ ਕਿਹਾ ਜਾ ਰਿਹਾ ਕਿ ਜੀ ਯੂਕੇ ਵਾਲੇ Khalistan ਦੇ ਨਾਲ ਆ ਕੇ ਖੜ ਗਏ ਤਾਂ ਜੀ ਉਹ ਖਾਲਿਸਤਾਨੀ ਸਿੰਪਥਾਈਜ਼ਰ ਹੋ ਗਿਆ। ਉਹ ਬੇਸਿਕਲੀ ਇੱਕ report ਆ, report ਦੇ ਵਿੱਚ ਉਹਨਾਂ ਨੇ ਕਈ ਚੀਜ਼ਾਂ ਦਾ ਜ਼ਿਕਰ ਕੀਤਾ। ਉਹਦੇ ਵਿੱਚ ਮੇਨਲੀ ਵੈਸੇ ਚਾਈਨਾ, ਈਰਾਨ ਤੇ ਰਸ਼ੀਆ ਆ, ਪਰ ਬਾਕੀ ਜਿਹੜੇ ਇਹ 12 ਮੁਲਕ ਨੇ, ਇਹਨਾਂ ਦੇ ਬਾਬਤ ਕੋਈ ਇਨਸੀਡੈਂਟ ਆ ਜਾਂ ਕਿਸੇ ਨੇ ਕੋਈ ਕਿਹਾ, ਉਹ ਜਿਹੜੀਆਂ ਗੱਲਾਂ ਉਸ report ਦੇ ਵਿੱਚ ਉਹ ਦਰਜ ਕੀਤੀਆਂ ਗਈਆਂ।